ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ ਸਿੱਖ ਯਾਤਰੀ ਜਿਹੜੇ ਪਾਕਿਸਤਾਨ ਦੇ ਵਿੱਚ ਆਉਂਦੇ ਪਏ ਨੇ, ਲਾਈਕ ਬਾਬਾ ਗੁਰੂ ਨਾਨਕ ਦਾ ਜਿਹੜਾ ਜਨਮ ਦਿਨ ਹੈ, ਉਹਦੇ ਤੇ ਖਾਸ ਕਿਸਮ ਦੀਆਂ ਤਿਆਰੀਆਂ ਲਾਈਕ ਇੱਥੇ ਨਨਕਾਣਾ ਸਾਹਿਬ 'ਚ ਹੋਣਾ ਸ਼ੁਰੂ ਹੋ ਚੁੱਕੀਆਂ ਨੇ। ਬਾਬਾ ਗੁਰੂ ਨਾਨਕ ਦਾ ਜਿਹੜਾ ਜਨਮ ਦਿਨ ਹੈ ਤੇ ਲਾਈਕ ਜ਼ਾਹਿਰੀ ਜਿਹੀ ਗੱਲ ਹੈ, ਇਸ ਦਿਨ ਤੇ ਬਹੁਤ ਬਹੁਤ ਜ਼ਿਆਦਾ ਇੱਕ ਖਾਸ ਸੈਲੀਬ੍ਰੇਸ਼ਨ ਹੁੰਦੀ ਹੈ ਤੇ ਇਹਨੂੰ ਸੈਲੀਬ੍ਰੇਟ ਕਰਨ ਵਾਸਤੇ ਸਿੱਖ ਯਾਤਰੀ ਪਾਕਿਸਤਾਨ ਆਉਣਾ ਸ਼ੁਰੂ ਹੋ ਗਏ ਨੇ। ਪਾਕਿਸਤਾਨ ਤੋਂ ਆਏ ਦੇ ਸਿੱਖ ਯਾਤਰੀਆਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਕਿੰਜ ਟਰੀਟ ਕੀਤਾ ਜਾਂਦਾ ਪਿਆ, ਇੱਥੇ ਕਿਹੋ ਜਿਹੇ ਅਰੇਂਜਮੈਂਟਸ ਨੇ। ਕਿਹਾ ਜਾਂਦਾ ਪਿਆ ਕਿ ਇੱਥੇ ਵਾਹਵਾ ਪ੍ਰੋਟੋਕੋਲ ਜਿਹੜਾ ਉਹ ਲੱਭਦਾ ਪਿਆ। ਤੇ ਪਹਿਲਾਂ ਅਸੀਂ ਵੀਡੀਓ ਵੇਖ ਲੈਂਦੇ ਹਾਂ, ਫਿਰ ਅਸੀਂ ਇਹਦੇ ਤੇ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go. ਹਮ ਇਹ ਚੈੱਕ ਕਰੋ ਜ਼ਰਾ।
ਅਸੀਂ ਕੈਨੇਡਾ ਤੋਂ ਆਏ ਹਾਂ ਜੀ।
ਕੈਨੇਡਾ ਸੇ ਆਏ ਖਾਸ ਤੌਰ।
ਕੈਨੇਡਾ ਟੋਰਾਂਟੋ ਤੋਂ।
ਹਮ
ਅੱਛਾ।
ਤੇ ਅਸੀਂ ਭਾਗਾਂ ਵਾਲੇ ਆ, ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ।
ਅੱਛਾ।
ਆਪਣੇ ਪੁਰਾਣੇ ਪਾਕਿਸਤਾਨ ਚ ਆ ਕੇ ਸਾਰੇ ਮਿੱਤਰਾਂ ਨੂੰ ਮਿਲੇ। ਤੁਹਾਡੀ ਹੌਸਪਿਟਲਿਟੀ ਜਿਹੜੀ ਹੈਗੀ ਆ ਬਹੁਤ ਵਧੀਆ।
ਅੱਛਾ।
ਤੇ ਬਾਕੀ ਜਿਹੜਾ ਗੁਰੂ ਘਰ ਦੇ ਇੱਥੇ ਸ਼ਾਂਤੀ ਆਈ, ਸਾਨੂੰ ਸਕੂਨ ਮਿਲਿਆ।
ਮੈਂ ਸਾਰੀ ਦੁਨੀਆ ਨੂੰ ਪ੍ਰੇਰਨਾ ਕਰਦੀ ਹਾਂ ਵੀ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ। ਕੋਈ ਡਰਨ ਦੀ ਗੱਲ ਨਹੀਂ ਹੈਗੀ, ਕਿਉਂਕਿ ਪਾਕਿਸਤਾਨੀ ਸਾਰੇ ਅਸੀਂ ਭਾਈ ਭਾਈ ਹਾਂ। ਸਾਨੂੰ ਬਹੁਤ ਇੱਜ਼ਤ ਮਾਣ ਤੇ ਪਿਆਰ ਮਿਲਿਆ।
ਹਮ
ਅਨਾਰਕਲੀ ਸੂਟਸ।
ਅੱਛਾ, ਅਨਾਰਕਲੀ ਸੂਟ।
ਐਂਡ ਮੇਰੇ ਹਸਬੰਡ ਨੇ ਇੱਥੋਂ ਦਾ ਤੁਹਾਡਾ ਪਾਕਿਸਤਾਨੀ ਜਿਹੜਾ ਕੁੜਤਾ ਪਜਾਮਾ ਹੈਗਾ ਉਹ ਲਿਆ।
ਸੋ ਉਹ ਕਨਫਿਊਜ਼ਨ ਵੀ ਦੂਰ ਕਰਨ ਦੀ ਕੋਸ਼ਿਸ਼ ਸੀ ਵੀ ਵੇਖਿਆ ਤਾਂ ਜਾਵੇ ਲੋਕ ਕਿੱਦਾਂ ਦੇ ਨੇ। ਆਖਰ ਸਾਡੇ ਬਜ਼ੁਰਗ ਨਹੀਂ ਸਹੀ ਕਹਿੰਦੇ ਕਿ ਆਖਰ ਜੋ ਸਾਨੂੰ ਦੱਸਿਆ ਜਾਂਦਾ ਉਹ ਨਹੀਂ ਸਹੀ। ਜੋ ਮੀਡੀਆ, ਜੇ ਆਪਾਂ ਖਾਸ ਤੌਰ ਤੇ ਮੀਡੀਆ ਦੀ ਗੱਲ ਕਰਦੇ, ਇੰਡੀਅਨ ਮੀਡੀਆ ਦੀ ਗੱਲ ਕਰਦੇ, ਉਹ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਨੇ। ਸੋ ਉਹ ਅ, ਜਦੋਂ ਇਹਨਾਂ ਲੋਕਾਂ ਨੂੰ ਮਿਲੇ ਆ, ਫਿਰ ਉਹ ਉਸੇ ਤਜੱਸਸ ਨੂੰ ਲੈ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਅੱਗੇ ਅੱਗੇ ਫਿਰ ਰਸਤੇ ਮਿਲਦੇ ਗਏ।
ਹਮ ਹਮ
ਫਿਰ ਪੰਜਾਬ ਦੇ ਕਲਚਰ ਨਾਲ ਪਿਆਰ ਸੀ, ਪੰਜਾਬ ਦੀ ਬੋਲੀ ਨਾਲ ਪਿਆਰ ਸੀ।
जी हाँ, आज एक और खूबसूरत और शानदार दिन है और हम वहीं पे हैं ननकाना साहिब में, गुरुद्वारा स्थान के अंदर मौजूद हैं और ये जो शानदार महफिल है, खूबसूरत मजहबी त्यौहार है, खूबसूरत इकट्ठ है। आपको ये बताऊं कि ननकाना शहर के अंदर आ, सात गुरुद्वारे हैं और बेसिकली बाबा आ, गुरु नानक जो हैं उनके ही उनकी निस्बत से जो है वो उनको रखा गया है। ये उनकी जन्मभूमि है। बाकी जहां उनका बचपन गुजरा, जहां उन्होंने इबादत की, हर जगह को उनके नाम की निस्बत से रखा गया है। सो सात गुरुद्वारे हैं पूरे शहर के अंदर। सबसे पहले क्या होगा, अब से थोड़ी देर बाद एक जुलूस की शक्ल में, एक जत्थे की शक्ल में जितने भी Sikh Yatri हैं, जितने भी अकीदतमंद हैं, वो यहाँ से रवाना होंगे, इबादत कर रहे होंगे। रेड कारपेट जो है वो बिछाया गया है, आप अभी देखेंगे थोड़ी देर बाद ये एक्सक्लूसिव मनाजिर, और जहाँ जहाँ वो जाएंगे वहाँ उनका शानदार तरीके से इस्तकबाल भी किया जाएगा। उसके बाद क्या होगा, पूरा दिन ये एक्टिविटी जो है वो जारी रहेगी। उसके बाद जो इख्तितामी जो एक्टिविटी है वो ये होती है और ग्रैंड आतिशबाजी, जिसका बहुत शिद्दत से लोग लोगों को इंतज़ार भी होता है, वो बहुत ही शानदार होती है। यकीनन आपको भी इंतज़ार होगा, वो भी आपको दिखाएंगे। सो आज पूरा दिन ना सिर्फ हम आपको रसूमात दिखाएंगे, ना सिर्फ आपको जो तालीमात हैं वो बताएंगे, बल्कि साथ ही साथ ये भी दिखाएंगे कि कैसे ये जो मुख्तलिफ सकाफ़तें हैं वो करीब आती हैं, कैसे मुख्तलिफ मज़ाहिब जो हैं वो करीब आते हैं, मुख्तलिफ Sikh Yatri हैं जो कि पूरी दुनिया से आए हैं, उनसे भी आपकी मुलाकात करवाएंगे। आप डिस्कवर पाकिस्तान के साथ रहिएगा, हम आज भी आपको बहुत कुछ दिखाने वाले हैं।
ਅਸੀਂ ਕੈਨੇਡਾ ਤੋਂ ਆਏ ਹਾਂ ਜੀ, ਕੈਨੇਡਾ ਟੋਰਾਂਟੋ ਤੋਂ।
ਕੈਨੇਡਾ से आए ਖਾਸ ਤੌਰ। ਅੱਛਾ
ਤੇ ਅਸੀਂ ਭਾਗਾਂ ਵਾਲੇ ਆ, ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ।
ਅੱਛਾ
ਆਪਣੇ ਪੁਰਾਣੇ ਪਾਕਿਸਤਾਨ ਚ ਆ ਕੇ ਸਾਰੇ ਮਿੱਤਰਾਂ ਨੂੰ ਮਿਲੇ। ਤੁਹਾਡੀ ਹੌਸਪਿਟਲਿਟੀ ਜਿਹੜੀ ਹੈਗੀ ਆ ਬਹੁਤ ਵਧੀਆ।
ਅੱਛਾ
ਤੇ ਬਾਕੀ ਜਿਹੜਾ ਗੁਰੂ ਘਰ ਦੇ ਇੱਥੇ ਸ਼ਾਂਤੀ ਆਈ, ਸਾਨੂੰ ਸਕੂਨ ਮਿਲਿਆ, ਬਹੁਤ ਵਧੀਆ ਲੱਗਿਆ।
ਅੱਛਾ, ਠੀਕ ਹੈ।
ਹਾਂਜੀ।
ਤੁਹਾਡਾ ਨਾਂ ਕੀ ਹੈ ਤੇ ਤੁਸੀਂ ਵੀ ਕੈਨੇਡਾ ਤੋਂ ਆਏ ਹੋ? ਇੱਕ ਹੀ ਫੈਮਿਲੀ ਹੈ ਨਾ?
ਹਾਂਜੀ, ਮੇਰਾ ਨਾਮ ਗਗਨ ਉੱਪਲ ਹੈ। ਮੈਂ ਕੈਨੇਡਾ ਬਰੈਂਪਟਨ ਤੋਂ ਆਈ ਹਾਂ ਤੇ ਪਹਿਲੀ ਫਸਟ ਟਾਈਮ ਆਈ ਹਾਂ।
ਅੱਛਾ, ਤੇ ਮਜ਼ਾ ਆ ਗਿਆ। ठीक है, शर्मा भी रही है, जाहिर है कि वो जोश जज्बात इतने हैं। अच्छा, आपका नाम क्या है और आप भी कनाडा से ही आई हैं?
ਹਾਂਜੀ, ਮੇਰਾ ਨਾਮ ਚਰਨਜੀਤ ਕੌਰ ਹੈ।
ਅੱਛਾ
ਅਸੀਂ ਵੀ ਕੈਨੇ- ਕੈਨੇਡਾ ਤੋਂ ਆਏ ਹਾਂ। ਅਸੀਂ ਤਿੰਨੋਂ ਸਿਸਟਰਸ ਆਏ, ਮੇਰੇ ਹਸਬੰਡ ਨੇ।
ਅੱਛਾ
ਸਾਡੀ ਇਹ ਫਸਟ ਯਾਤਰਾ ਹੈਗਾ ਅ, ਪਾਕਿਸਤਾਨ ਦੀ ਤੇ ਸਾਡੀ ਯਾਤਰਾ ਬਹੁਤ ਸਫਲ ਰਹੀ।
ਹੂੰ
ਸਾਨੂੰ ਸਾਰੇ ਗੁਰੂ ਘਰ ਦੇ ਕੇ ਬਹੁਤ ਚੰਗਾ ਲੱਗਿਆ। ਸਾਨੂੰ ਪਤਾ ਲੱਗਿਆ ਵੀ ਸਾਡੀ ਕਿੰਨੀ ਇੱਥੇ ਸਿੱਖੀਜ਼ਮ ਦੀ ਹਿਸਟਰੀ ਆ।
ਹਾਂ
ਮੈਂ ਸਾਰੀ ਦੁਨੀਆ ਨੂੰ ਪ੍ਰੇਰਨਾ ਕਰਦੀ ਹਾਂ ਵੀ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ।
ਕੋਈ ਡਰਨ ਦੀ ਗੱਲ ਨਹੀਂ ਹੈਗੀ, ਕਿਉਂਕਿ ਪਾਕਿਸਤਾਨੀ ਸਾਰੇ ਅਸੀਂ ਭਾਈ ਭਾਈ ਹਾਂ। ਸਾਨੂੰ ਬਹੁਤ ਇੱਜ਼ਤ ਮਾਣ ਤੇ ਪਿਆਰ ਮਿਲਿਆ।
ਪਿਆਰ ਮਿਲਿਆ।
ਹਾਂਜੀ, ਮੈਂ ਸਾਰਿਆਂ ਦਾ, ਇੱਥੋਂ ਦੇ ਸੰਗਤ ਦਾ, ਸਾਰੇ ਪ੍ਰਬੰਧ ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
धन्यवाद करते हैं। अच्छा, ये भी बताएं कि कोई खास चीज़ें भी खरीदी है आपने अभी? आप पूरा घूमे?
शॉपिंग करनी है।
क्या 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 ज़हन में क्या क्या खरीदना?
शॉपिंग करेंगे। आज हम रुमाले खरीदेंगे, कड़े खरीदने हैं, ਗੁਟਕਾ ਲੈਣਾ।
ठीक है। ठीक है।
ਬਾਕੀ ਅਸੀਂ ਕੱਲ੍ਹ ਆਪਣੀ ਸ਼ਾਪਿੰਗ ਸੂਟਾਂ ਵਗੈਰਾ ਦੀ ਕਰਾਂਗੇ।
अच्छा, आपसे मैंने पूछा नहीं आपका नाम क्या है और आप आ, आप क्या शॉपिंग करेंगी?
ਅ, ਮੇਰਾ ਨਾਮ ਇਸ਼ਟਪ੍ਰੀਤ ਬੋਪਰਾਏ ਬਰਾੜ ਹੈ ਤੇ ਸ਼ਾਪਿੰਗ ਗੁਟਕਾ, ਅ, ਰੁਮਾਲੇ ਜਿਹਦੇ ਗੁਰੂ ਨਾਨਕ ਦੇ ਨਾਨਕ ਸਾਹਿਬ ਦਾ ਲਿਖਿਆ ਹੋਇਆ ਹੋਵੇ, ਅ, ਅਨਾਰਕਲੀ ਸੂਟਸ।
ਅੱਛਾ। ਅੱਛਾ। ਅੱਛਾ, ਅਨਾਰਕਲੀ ਸੂਟ।
ਐਂਡ ਮੇਰੇ ਹਸਬੰਡ ਨੇ ਇੱਥੋਂ ਦਾ ਤੁਹਾਡਾ ਪਾਕਿਸਤਾਨੀ ਜਿਹੜਾ ਕੁੜਤਾ ਪਜਾਮਾ ਹੈਗਾ, ਉਹ ਲਿਆ।
ਅੱਛਾ।
ਬੜਾ ਵਧੀਆ ਲੱਗਿਆ।
ਅੱਛਾ, ਤੁਸੀਂ ਉਹ ਖਰੀਦ ਲਿਆ ਕਿ ਖਰੀਦਣਾ?
ਖਰੀਦ ਲਿਆ ਸੀ, ਖਰੀਦ ਲਿਆ।
ਅੱਛਾ, ਖਰੀਦ ਲਿਆ।
ਹਾਂਜੀ।
क्या बात है।
ਜੀ, ਬਹੁਤ ਵਧੀਆ ਜੀ।
ਅੱਛਾ।
ਐਮਪੋਰੀਅਮ ਮਾਲ ਗਏ।
ਇੱਕ ਅਸੀਂ ਹੋਰ ਸਾਨੂੰ ਉਹਦਾ ਨਹੀਂ ਪਤਾ ਲੱਗਦਾ, ਕੋਟੇ ਦਾ ਦੁਪੱਟਾ ਜਿਹੜਾ ਇੱਥੇ ਦਾ ਮਸ਼ਹੂਰ ਮਸ਼ਹੂਰ ਹੈ, ਉਹ ਕਿੱਥੋਂ ਮਿਲੂਗਾ ਸਾਨੂੰ?
ਅੱਛਾ। ਹਾਂ, ਹਾਂ, ਹਾਂ। ਉਹ ਤੁਹਾਨੂੰ ਇਸ ਤੋਂ ਬਾਅਦ ਅਸੀਂ ਦੱਸਦੇ ਹਾਂ ਕਿ ਕਿੱਥੋਂ ਮਿਲੇਗਾ। बेहतरीन बात है, शॉपिंग भी जारी है और साथ ही साथ रसूमात भी जारी है। जी हाँ, जैसे मैंने आपको बताया था कि आज का दिन बहुत ही अहम है और बहुत अहम रस्मों की अदायगी आज जो है वो होती है। सो आप देख ही रहे होंगे, मेरे बैकग्राउंड में आपको दिखाई दे रहा होगा कि पालकी यहाँ से जो है वो बाहर आएगी और साथ ही साथ जो सिख मज़हब की मुक़द्दस किताब है वो उसके अंदर मौजूद होगी। जितने भी Sikh Yatri हैं वो उसकी ज़ेर निगरानी यहाँ से रवाना होंगे और जो सात गुरुद्वारे हैं जो कि ननकाना शहर के अंदर मौजूद हैं, वहाँ पे वो विर्द कर रहे होंगे, मुक़द्दस जो किताब है उसके जो श्लोक हैं वो पढ़ रहे होंगे और होते होते उसके बाद वो फिर इख्तिताम पज़ीर हो जाता है। सो ये एक्सक्लूसिव मनाज़िर हम आपको दिखा रहे हैं। अहम तरीन हिस्सा है, Sikh यात्रियों की एक बड़ी तादाद यहाँ पर मौजूद है। आपको एक जश्न का सा सामान नज़र आ रहा है, मुख्तलिफ रंग भी नज़र आ रहे हैं। कोई किसी से फ़ोन पर बात कर रहा है, कोई किसी को वीडियो कॉल के ज़रिए तमाम तर मनाज़िर दिखा रहा है। तो ये बहुत ही शानदार हम आहंगी का पैगाम भी यहाँ से जा रहा है। और आप पीछे देख रहे हैं कि पालकी एक बस है, पालकी मौजूद है और जैसे उसको सजाया गया है, क्या ही बात है। रवायती रंग और ख़ास तौर पे जो एक रंग है वो बहुत ही नुमाया तौर पर नज़र आता है। फूलों की मालाएं हैं और हर जानिब का जो माहौल है वो बहुत ही शानदार है। तमाम तर मनाज़िर हम आपको दिखाते रहेंगे। Stay tuned to Discover Pakistan.
जी हाँ, ये शानदार मजहबी मेला जो है वो जारी है और यहाँ पे सबसे अच्छी बात यह है कि ख़ास तौर पे सोशल मीडिया इन्फ्लुएंसर्स भी मौजूद हैं जो कि अपने कंटेंट के ज़रिए ना सिर्फ मुस्बत इमेज पेश कर रहे हैं बल्कि बहुत सारे बिछड़े हुए ख़ानदानों को मिला भी रहे हैं। हमारे लिए एजाज़ की बात है कि हमें ज्वाइन किया है नासिर ढिल्लों साहब ने, और जो कि बहुत ही शानदार काम कर रहे हैं। बहुत शुक्रिया आपके वक्त का नासिर साहब। अच्छा, ये जो एक्सपीरियंस है आपका, जैसे आप कर रहे होते हैं कि इंडो पाक यानी सैंतालीस के बाद जो कि ख़ानदान आपस में बिछड़ गए थे उनको आप मिला भी रहे हैं और उसके बाद आप उनको उनके असल से मिलवा भी रहे हैं, ये एक्सपीरियंस और ये ख्याल कहाँ से आया?
ਅਹ ਵੇਖੋ ਜੀ, ਇਹ ਐਕਸਪੀਰੀਅੰਸ ਦੀ ਗੱਲ ਕਰਦੇ ਤੇ ਇਹ ਉਹ ਮੈਨੂੰ ਲੱਗਦਾ ਵੀ ਸਾਡੇ ਆਪਣੇ ਨਾਲ ਜੁੜੀਆਂ, ਸੌਰੀ, ਮੈਂ ਆਪਣੀ ਮਦਰ ਟੰਗ ਯੂਜ਼ ਕਰਾਂਗਾ।
जी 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 बिल्कुल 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 पंजाबी।
ਸੋ ਇਹ ਸਾਡੇ ਆਪਣੇ ਨਾਲ ਜੁੜੀਆਂ ਕਹਾਣੀਆਂ ਨੇ। ਉਹ ਸਾਡੇ ਵਾਲਦੈਨ ਵੀ, ਸਾਡੇ ਵੱਡੇ ਵੀ ਜਿਹੜੇ ਨਾ, ਉਹ ਅੰਮ੍ਰਿਤਸਰ ਤੋਂ ਆਏ ਸਨ ਉੱਠ ਕੇ, ਤੇ ਬਹੁਤ ਸਾਰੀਆਂ ਕਹਾਣੀਆਂ, ਸਟੋਰੀਆਂ ਸਾਡੇ ਮੇਰੇ ਵੀ ਦਿਮਾਗ ਦੇ ਵਿੱਚ ਸਨ ਕਿ ਬਜ਼ੁਰਗ ਦੱਸਦੇ ਆ ਕਿ ਸਾਡੇ ਬੜੇ ਅੱਛੇ ਤਾਲੁਕਾਤ ਸੀ, ਉਹਨਾਂ ਨਾਲ ਬੜਾ ਪਿਆਰ ਸੀ, ਤੇ ਸਾਡੀ ਉੱਥੇ ਆਹ ਸ਼ੈ ਰਹਿ ਗਈ, ਉਹ ਫਲਾਣਾ ਸ਼ੈ ਰਹਿ ਗਈ। ਸੋ ਉਹ ਕੁਝ ਕਨਫਿਊਜ਼ਨ ਜੀ ਸੀ। ਸੋ ਉਹ ਕਨਫਿਊਜ਼ਨ ਵੀ ਦੂਰ ਕਰਨ ਦੀ ਕੋਸ਼ਿਸ਼ ਸੀ ਵੀ ਵੇਖਿਆ ਤਾਂ ਜਾਵੇ ਲੋਕ ਕਿੱਦਾਂ ਦੇ ਨੇ। ਆਖਰ ਸਾਡੇ ਬਜ਼ੁਰਗ ਨਹੀਂ ਸਹੀ ਕਹਿੰਦੇ ਕਿ ਆਖਰ ਜੋ ਸਾਨੂੰ ਦੱਸਿਆ ਜਾਂਦਾ ਉਹ ਨਹੀਂ ਸਹੀ। ਜੋ ਮੀਡੀਆ, ਜੇ ਆਪਾਂ ਖਾਸ ਤੌਰ ਤੇ ਮੀਡੀਆ ਦੀ ਗੱਲ ਕਰਦੇ, ਇੰਡੀਅਨ ਮੀਡੀਆ ਦੀ ਗੱਲ ਕਰਦੇ, ਉਹ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਨੇ। ਸੋ ਉਹ ਅ, ਜਦੋਂ ਇਹਨਾਂ ਲੋਕਾਂ ਨੂੰ ਮਿਲੇ ਆ, ਫਿਰ ਉਹ ਉਸੇ ਤਜੱਸਸ ਨੂੰ ਲੈ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਅੱਗੇ ਅੱਗੇ ਫਿਰ ਰਸਤੇ ਮਿਲਦੇ ਗਏ। ਫਿਰ ਪੰਜਾਬ ਦੇ ਕਲਚਰ ਨਾਲ ਪਿਆਰ ਸੀ, ਪੰਜਾਬ ਦੀ ਬੋਲੀ ਨਾਲ ਪਿਆਰ ਸੀ। ਸੋ ਉਹਦੀ ਪ੍ਰਮੋਸ਼ਨ ਨੂੰ ਲੈ ਕੇ ਪੰਜਾਬ ਆਪਣੇ ਪਾਕਿਸਤਾਨ ਨੂੰ ਸੋਹਣਾ ਵਿਖਾਉਣ ਦੀ ਇੱਕ ਲਗਨ ਲੈ ਕੇ ਅਸੀਂ ਦੋ ਹਜ਼ਾਰ ਚੌਦਾਂ 'ਚ ਮੈਂ ਤੇ ਲਵਲੀ ਨੇ, ਸਤਿ ਸ੍ਰੀ ਅਕਾਲ ਪਾਕਿਸਤਾਨ ਤੇ ਲਵਲੀ, ਅਸੀਂ ਚੈਨਲ ਸ਼ੁਰੂ ਕੀਤਾ ਪੰਜਾਬੀ ਲਹਿਰ, ਉਹਨੂੰ ਲੈ ਕੇ ਹੁਣ ਤੱਕ ਕਰਨ ਡਏ। ਉਸ ਤੋਂ ਬਾਅਦ ਫਿਰ ਸਾਨੂੰ ਰਿਕੁਐਸਟ ਆਉਣ ਲੱਗ ਪਈਆਂ ਵੀ ਯਾਰ ਅ, ਸਾਡੀ ਫੈਮਿਲੀ ਇੱਧਰ ਰਹਿ ਗਈ, ਕੋਈ ਆਂਦਾ ਉੱਧਰ ਰਹਿ ਗਈ। ਫਿਰ ਉਹ ਆਈਡੀਆ ਆਇਆ ਕਿਉਂਕਿ ਸੋਸ਼ਲ ਮੀਡੀਆ ਦੀ ਰਾਹੀਂ ਇਹਨਾਂ ਨੂੰ ਮਿਲਾਇਆ ਜਾਵੇ ਆਪਸ ਵਿੱਚ, ਫਿਰ ਮੁਲਾਕਾਤਾਂ ਵੀ ਕਰਾ ਦਿੱਤੀਆਂ।
अच्छा, आपके ज़ाती तौर पे कोई ऐसा इमोशनल लम्हा, कोई ऐसी फैमिली आपने मिलाई हो जो कि आपके दिल के बड़ा करीब हो, आपने कहा हो कि यार मज़ा आ गया?
ਅ, ਵੇਖੋ ਜੀ, ਫੈਮ ਜਿਹੜੀਆਂ ਸਟੋਰੀਜ਼ ਨੇ, ਜਿਹੜੇ ਪਝੱਤਰ ਸਾਲ ਬਾਅਦ ਮਿਲਦੇ ਨੇ, ਉਹ ਸਾਰੀਆਂ ਇਮੋਸ਼ਨਲ। ਮੈਂ ਰੀਸੈਂਟਲੀ ਦੱਸਦਾ, ਉਹ ਅ, ਅਸੀਂ ਅ, ਇੱਕ ਮਾਂ ਜੀ ਨੇ, ਉਹ ਇੱਕ ਸੌ ਪੰਜ ਸਾਲ ਦੇ ਨੇ, ਪਾਕਿਸਤਾਨ ਫੈਸਲਾਬਾਦ ਤੋਂ।
अच्छा
ਉਹਨਾਂ ਦੀ ਭੈਣ ਉੱਧਰ ਰਹਿ ਗਈ ਸੀ, ਮਜੀਦਾ ਬੀਬੀ।
अच्छा।
ਉਹਨਾਂ ਦਾ ਅ, ਉਹਦੀ ਭੈਣ ਨੇ ਪਾਰਟੀਸ਼ਨ ਤੋਂ ਬਾਅਦ ਖੱਤ ਲਿਖਿਆ ਆਪਣੀ ਭੈਣ ਨੂੰ ਕਿ ਮੈਂ ਜ਼ਿੰਦਾ ਹਾਂ ਤੇ ਮੈਂ ਇੱਥੇ ਹਾਂ, ਵਾਲਦੈਨ ਨਹੀਂ ਹੈ। ਉਹ ਖੱਤ ਕਿਸੇ ਦੂਰ ਦੇ ਰਿਸ਼ਤੇਦਾਰ ਕੋਲ ਚਲਾ ਗਿਆ।
ਉਹਨੇ ਉਹਨੂੰ ਤੀਹ ਪੈਂਤੀ ਸਾਲ ਖੱਤ ਨਹੀਂ ਦਿੱਤਾ।
ਅੱਛਾ।
ਉਹਦੇ ਕੋਲ ਉੱਨੀ ਸੌ ਪਚਾਸੀ 'ਚ ਉਹਦੇ ਕੋਲ ਖੱਤ ਪਹੁੰਚਿਆ।
ਅੱਛਾ।
ਤੇ ਉਹ ਜਦੋਂ ਉਹਨੇ ਖੱਤ ਉਹਨੂੰ ਬੈਕ ਕੀਤਾ, ਡ੍ਰੌਪ ਬੈਕ ਕੀਤਾ, ਤਾਂ ਉਹਨਾਂ ਤੱਕ ਰਾਬਤਾ ਨਹੀਂ ਹੋਇਆ।
ਅੱਛਾ।
ਉਹ ਇੱਕ ਖੱਤ ਦੇ ਸਹਾਰੇ ਨਾ ਉਹ ਬੜੇ ਲੋਕਾਂ ਨੂੰ ਉਹਨੇ ਕਿਹਾ ਵੀ ਇਸ ਤਰ੍ਹਾਂ ਮੇਰੀ
ਇੱਕ ਖਤ ਦੇ ਸਹਾਰੇ ਪੂਰੀ ਉਮੀਦ ਜ਼ਿੰਦਗੀ ਗੁਜ਼ਾਰ ਅੱਛਾ।
ਹਾਂ, ਮੇਰੀ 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 ਭੈਣ ਹੈਗੀ। ਉਹ ਫਿਰ ਅਸੀਂ ਉਹ ਉਹਨੂੰ ਖੱਤ ਨੂੰ ਲੈ ਕੇ ਉਹਨਾਂ ਦੀ ਇੱਕ ਸਟੋਰੀ ਕੀਤੀ। ਸਾਨੂੰ ਉਹਨਾਂ ਦੀ ਫੈਮਿਲੀ ਉੱਥੇ ਜਮਾਲਪੁਰ ਪਿੰਡ ਹੈ ਕਪੂਰਥਲੇ, ਉਹ ਮਿਲ ਗਏ। ਫਿਰ ਅਸੀਂ ਕੋਸ਼ਿਸ਼ਾਂ ਕਰਦੇ ਰਹੇ ਕਿ ਉਹਨਾਂ ਨੂੰ ਮਿਲਾਇਆ ਜਾਵੇ, ਜਿਸ ਤਰ੍ਹਾਂ ਅਸੀਂ ਨਾਰਮਲੀ ਕਰਤਾਰਪੁਰ ਸਾਹਿਬ ਮਿਲਾ ਲਈਦਾ ਜਾਂ ਨ- ਨਨਕਾਣਾ ਸਾਹਿਬ ਆਏ ਨੇ, ਕਿਉਂਕਿ ਉਹ ਦੋਵੇਂ ਪਾਸੇ ਮੁਸਲਿਮ ਫੈਮਲੀਆਂ ਸਨ। ਤੇ ਉਹ ਦੋ ਦਫਾ ਉਹਨਾਂ ਨੇ ਆਪਸ਼- ਕੋਸ਼ਿਸ਼ ਕੀਤੀ ਕਰਤਾਰਪੁਰ ਪਰਮਿਸ਼ਨ ਦੀ, ਉਹਨਾਂ ਨੂੰ ਨਹੀਂ ਮਿਲ ਸਕੀ, ਉਹ ਹੋਰ ਵਜੂਹਾਤ ਹੋਣਗੀਆਂ। ਫਿਰ ਇੱਕ ਵਾਰੀ ਪਾਕਿਸਤਾਨ ਐਮਬੈਸੀ ਤੋਂ ਵੀਜ਼ੇ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮਾਂ ਜੀ ਨੂੰ ਨਹੀਂ ਮਿਲਿਆ।
ਅੱਛਾ।
ਫਿਰ ਇਸੇ ਤਰ੍ਹਾਂ, ਕਿਉਂਕਿ ਤੁਹਾਨੂੰ ਦੱਸਿਆ ਵੀ ਸਾਡੇ ਤਾਲੁਕਾਤ ਦੋਸਤੀ ਜਿਹੜੀ ਆ, ਉਹ ਜਿਹੜੇ ਸਿੱਖ ਵੀਰ ਨੇ, ਪੰਜਾਬੀ ਵੀਰ ਨੇ, ਸਾਰੀ ਦੁਨੀਆ ਤੇ ਨੇ। ਉਹ ਇਸੇ ਤਰ੍ਹਾਂ ਹੀ ਇੱਕ ਅ, ਕੈਨੇਡਾ ਤੋਂ ਨੇ ਸਾਡੇ ਦੋਸਤ, ਉਹਨਾਂ ਨੇ ਕੰਟੈਕਟ ਕੀਤਾ ਕਿ ਯਾਰ ਕਿਉਂ ਨਾ ਇਹਨਾਂ ਨੂੰ ਹੱਜ ਕਰਾਇਆ ਜਾਵੇ, ਉੱਥੇ ਮਿਲਾ ਦਈਏ ਦੋਵਾਂ ਨੂੰ।
ਅੱਛਾ।
ਉਹ ਮੈਂ ਉਹਨਾਂ ਨਾਲ ਡਿਸਕਸ਼ਨ ਹੋਈ ਵੀ ਉਹ ਮਾਂ ਜੀ ਇੱਕ ਸੌ ਪੰਜ ਸਾਲ ਦੇ ਨੇ ਤੇ ਉਹ ਹੱਜ ਤੇ ਨਹੀਂ ਕਰ ਸਕਦੇ ਕਿਉਂਕਿ ਐਫਰਟ ਹੁੰਦੀ ਉਹਦੇ ਤੇ, ਤੇ ਆਪਾਂ ਉਮਰਾ ਕਰਾ ਦਿੰਦੇ। ਫਿਰ ਅਸੀਂ ਰੀਸੈਂਟਲੀ ਜਿਹੜੀ ਪਿੱਛੇ ਲੰਘ ਕੇ ਗਈ ਆ ਦਸ ਦਿਨ ਪਹਿਲੇ, ਉੱਥੇ ਅਸੀਂ ਉਹਨਾਂ ਨੂੰ ਅ, ਖਾਨਾ ਕਾਬਾ ਦੋਵਾਂ ਨੂੰ ਫੈਮਲੀਆਂ ਨੂੰ ਮਿਲਾਇਆ।
ਵਾਹ ਵਾਹ।
ਉਹਨਾਂ ਦੀ ਭੈਣ ਨਹੀਂ ਸੀ ਜ਼ਿੰਦਾ, ਲੇਕਿਨ ਉਹਨਾਂ ਦੀ ਭੈਣ ਦੀ ਬੇਟੀ ਜ਼ਿੰਦਾ ਸੀ।
ਅੱਛਾ।
ਤੇ ਉਹ ਮੇਰੇ ਵਾਸਤੇ ਬੜੀ ਇਮੋਸ਼ਨਲ ਸਟੋਰੀ, ਕਿਉਂਕਿ ਅਸੀਂ ਮੇਰੇ ਦਿਮਾਗ 'ਚ ਪ੍ਰੋਜੈਕਟ ਜਿਹੜੇ ਨਾ ਖੜਕਦੇ ਰਹਿੰਦੇ ਵੀ ਜੇ ਅਸੀਂ ਉਹਨਾਂ ਨੂੰ ਪੂਰੇ ਨਾ ਕਰੀਏ। ਸੋ ਉੱਥੇ ਮਿਲਾ ਕੇ ਸਾਨੂੰ ਬਹੁਤ ਖੁਸ਼ੀ ਹੋਈ।
तो जी जनाब, हमारा आज का डिस्कवर एक्सक्लूसिव था गुरुद्वारा जन्म स्थान ननकाना साहिब से, और हमने आपको दिखाया, बताया कैसे एक मर्द कामिल ने इसी सरजमीन पर आंख खोली, उसके बाद पूरी आलम इंसानियत के लिए शऊर व सलामती के कई दरवाजे खोले, और हमने उनके जन्मदिन की मुनासबत से यहाँ पर होने वाले तमाम तर शानदार इवेंट्स, रसूमात, इबादत आप तक पहुँचाई हैं। और यहाँ पे हमने आपको ये भी दिखाया है कि सिख यात्रियों की बड़ी तादाद ना सिर्फ भारत से आई बल्कि दुनिया के हर बर आज़म से आई। पाकिस्तान से भी जो सिख बहन भाई हैं वो बड़ी तादाद में यहाँ पर पहुँचे और उन्हें पैगाम यही दिया कि ना सिर्फ पाकिस्तान एक महफूज मुल्क है बल्कि यहाँ पर बसने वाले सभी लोग मजहबी आज़ादी जो है वो उनको हासिल है, उनको मयस्सर है। डिस्कवर पाकिस्तान ने हमेशा ये कोशिश की है कि पाकिस्तान का मुस्बत चेहरा आपको दिखाया जाए। अब से थोड़ी देर बाद यहाँ पर एक शानदार आतिशबाजी का अहतमाम किया जाएगा और I hope कि वो भी आप देखेंगे, और वो बहुत ही शानदार होती है हर साल की तरह। इस दफ़ा भी मुझे भी बहुत इंतज़ार है उसका। फ़िलहाल मुझे और मेरी टीम को इजाज़त दीजिएगा। आप देखते रहिएगा डिस्कवर पाकिस्तान, सबसे प्यारा पाकिस्तान।
ਓਕੇ ਜੀ, ਇਹ ਤੁਸੀਂ ਵੀਡੀਓ ਵੇਖੀ ਏ। ਇੱਥੇ ਜੀ ਸਿੱਖ ਯਾਤਰੀ ਪਾਕਿਸਤਾਨ 'ਚ ਆਉਂਦੇ ਪਏ ਨੇ ਕੰਟੀਨਿਊਸਲੀ ਤੇ ਲਾਈਕ ਨਨਕਾਣਾ ਸਾਹਿਬ 'ਚ ਬਹੁਤ ਵੱਡੀ ਸੈਲੀਬ੍ਰੇਸ਼ਨ ਦਾ ਹਿੱਸਾ ਬਣੇ ਦੇ ਨੇ। ਤੇ ਨਾਲ ਇੱਥੇ ਤੁਸੀਂ ਅਰੇਂਜਮੈਂਟਸ ਚੈੱਕ ਕੀਤੇ, ਲੋਕਾਂ ਦਾ ਰਿਵਿਊ ਚੈੱਕ ਕੀਤਾ ਕਿ ਇੱਥੇ ਉਹਨਾਂ ਨੂੰ ਕਿੰਨਾ ਪਸੰਦ ਆਉਂਦਾ ਪਿਆ। ਤੇ ਉਹਨਾਂ ਨੇ ਕਿਹਾ ਕਿ ਇੱਥੇ ਬਹੁਤ ਸ਼ਾਂਤੀ ਹੈ, ਬਹੁਤ ਪਿਆਰ ਹੈ, ਹੋਸਪਿਟੈਲਿਟੀ ਬਹੁਤ ਵਧੀਆ ਹੈ, ਸਾਨੂੰ ਬਹੁਤ ਪਿਆਰ ਤੇ ਸਨਮਾਨ ਲੱਭਦਾ ਪਿਆ। ਤੇ ਇੱਥੇ ਜਿਨ੍ਹਾਂ ਨੂੰ ਲੋਕਾਂ ਨੂੰ ਡਰ ਲੱਗਦਾ ਪਾਕਿਸਤਾਨ ਆਉਣ ਤੋਂ ਪਹਿਲਾਂ, ਉਹ ਸੋਚਦੇ ਨੇ ਬਹੁਤ ਜ਼ਿਆਦਾ, ਤੇ ਉਹ ਇਹ ਵੇਖ ਲੈਣ ਤੇ ਇੱਥੇ ਇਹੋ ਜਿਹੀ ਕੋਈ ਚੀਜ਼ ਨਹੀਂ ਹੈ। ਤੇ ਨਾਲ ਇੱਥੇ ਪੂਰਾ VVIP ਜਿਹੜਾ ਪ੍ਰੋਟੋਕੋਲ ਹੈ, ਉਹ ਸਿੱਖਾਂ ਯਾਤਰੀਆਂ ਨੂੰ ਦਿੱਤਾ ਜਾਂਦਾ ਪਿਆ ਤੇ ਨਾਲ ਰੈੱਡ ਕਾਰਪੇਟ ਜਿਹੜਾ ਇੱਕ welcome ਹੈ, ਉਹ ਦਿੱਤਾ ਜਾਂਦਾ ਪਿਆ। ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ, ਉਹ ਸਾਰੇ ਦੇ ਸਾਰੇ ਸਿੱਖ ਯਾਤਰੀਆਂ ਨੂੰ ਦਿੱਤੀ ਜਾਂਦੀ ਪਈ ਹੈ। ਤੇ ਲਾਈਕ ਬਹੁਤ ਵਧੀਆ ਲੱਗਦਾ ਕਿ ਸਿੱਖ ਯਾਤਰੀ ਪਾਕਿਸਤਾਨ ਆਉਂਦੇ ਪਏ ਨੇ, ਕਿਉਂਕਿ ਪਾਕਿਸਤਾਨੀਆਂ ਦਾ ਸਿੱਖ ਯਾਤਰੀਆਂ ਦੇ ਨਾਲ, ਸਿੱਖਾਂ ਦੇ ਨਾਲ ਇੱਕ ਖਾਸ ਰਿਸ਼ਤਾ ਹੈ। ਠੀਕ ਹੈ, ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਆਪਸ ਵਿੱਚ ਬਹੁਤ ਪਿਆਰ ਹੈ, ਬਹੁਤ ਸਨਮਾਨ ਹੈ। ਐਸੇ ਕਰਕੇ ਯਾਰ ਪਿਆਰ ਬਹੁਤ ਜ਼ਿਆਦਾ ਹੈ, ਹੋਸਪਿਟੈਲਿਟੀ ਤੇ ਹੈ ਹੀ ਹੈ ਤੇ ਪਿਆਰ ਤੇ ਦਿਲ ਦਾ ਰਿਸ਼ਤਾ ਬਹੁਤ ਜ਼ਿਆਦਾ ਹੈ, ਠੀਕ ਹੈ। ਤੇ ਬਹੁਤ ਵਧੀਆ ਲੱਗਿਆ ਵੀਡੀਓ ਵੇਖ ਕੇ। ਲਾਈਕ ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।